ਕੀ ਇਹਦਾ ਕੋਈ ਨਾਂ ਸਰਪੈਂਸਾਂ ਦਾ ਕੀ ਨਾਂ ਆ ਗਗਨਦੀਪਿਆ ਉਹ ਮੁੰਡਾ ਉਹ ਬੰਦੇ ਗੱਲਾਂ ਕਿ ਮਾਤਾ ਆਣਦੀ ਆ ਮੰਮੀ ਆ ਨਾ ਉਹਦੇ ਨੰ ਮੰਮੀ ਦਾ ਕੀ ਨਾਂ ਆ ਇਹ ਰਾਜਵਿੰਦਰ ਗੌਰ ਰਾਜਵਿੰਦਰ ਗੌਰ ਥੀਨੋੜਾ ਕਾਲੀ ਰਾਜਵਿੰਦਰ ਤੋੜਾ ਹਾਂ ਬਰਨਸਰ ਪੈਂਦਾ ਹੈ ਇਹੋ ਦਿਖਾਉਣਾ ਚਾਹੁੰਦਾ ਦਸਾਂ ਵਾਲੇ ਬਣਾਗੇ ਨਾ ਕਰ ਕਰ ਤੋਂ ਚੰਦ ਦਸਾਂ ਵਾਲੇ ਬਣਾਗੇ ਗੰਜੇਸ਼ ਹੈ ਕੀ ਮਾਮਲਾ ਹੈ ਰੰਜਿਸ਼ ਤੇ ਚਲੋ ਬਾਹਰ ਮੁੰਡਿਆਂ ਦੀ ਕੀ ਚੱਲਦਾ ਕੀ ਨਹੀਂ ਚੱਲਦਾ ਇਹਦੇ ਬਾਰੇ ਕੋਈ ਪਤਾ ਨਹੀਂ ਹੈਗਾ ਪਰ ਜੀਤਕੁਰ ਦਾ ਕੋਈ ਕਸੂਰ ਨਹੀਂ ਹੈਗਾ ਇਹ ਤੇ ਆਪਣੇ ਸਮਾਜ ਸੇਵੀ ਕੰਮਾਂ ਦੇ ਵਿੱਚ ਥੋੜਾ ਬੋੜਾ ਕੰਮ ਕਰਦੀ ਰਹੀ ਆ ਤੇ ਹੁਣ ਵੀ ਇੱਕ ਜ਼ਿੰਮੇਵਾਰ ਤੌਰ ਤੇ ਵਧੀਆ ਪਿੰਡ ਲਈ ਚੰਗੀ ਹੀ ਕੁਝ ਸਮੇਂ ਤੋਂ ਹੀ ਬਸ ਇੱਥੇ ਬਟਾੜੇ ਆਣ ਤੇ ਸ਼ੇਕ ਨੀ ਮੇ ਤੋਂ ਪੰਨਾ ਲੈਣਾ ਕਰਾਇਆ ਤੇ ਸਟਾਰਟ ਕੀਤਾ ਕਦੋਂ ਦੂਰ ਤੋਂ ਉਹ ਗੋਲੀ ਵੀ ਉੱਥੇ ਚੱਲਦੀ ਏ ਫਿਕਾ ਦੀਆਂ ਗੋਲੀਆਂ ਕਰਦੇ ਲੱਗੇ ਜੀ ਉਹ ਜਿਹੜਾ ਗੇਟ ਕਰਾਇਆ ਤੇ ਕਰ ਲਿਆ ਸੀ ਉਹ ਮਕਾਨ ਦਾ ਠੀਕਾ ਬਿਲਕੁਲ ਪਰਿਵਾਰ ਵਾਸਤੇ ਤੇ ਅੱਜ ਛੜਕਾਇਆ ਬਹੁਤ ਸਲਾਮ ਬਹੁਤ ਬੰਦਾ ਠੀਕ ਹੈ ਤਾਂ ਇਹ ਜਗੂਦੀ ਮਦਰ ਦਾ ਇਹਨਾਂ ਚੀਜ਼ਾਂ ਨਾਲ ਕੋਈ ਇਹਦੇ ਟੰਨਾ ਹਾਂ ਨਹੀਂ ਕੋਈ ਸਬੰਧ ਨਹੀਂ ਹੈਗਾ ਉਹ ਕਿਸ ਤਰੀਕੇ ਨਾਲ ਮਰ ਗਈ ਹੈ ਉਹ ਤੇ ਕਿਸ ਤਰੀਕੇ ਨਾਲ ਇਹ ਕਰਤਾ ਇਹਨਾਂ ਨੇ ਹਮਲਾ ਕਰਤਾ ਹੈ ਇਹਦੇ ਬਾਰੇ ਤੇ ਹੁਣ ਮਾਰਨ ਵਾਲੀ ਦੱਸ ਸਕਦੇ ਕਿ ਦੱਸ ਸਕਦੇ ਨਾ ਕਿੰਨੇ ਕੀ ਮਰਤਾ ਪਰ ਉਹਦੇ ਪਰਿਵਾਰ ਦਾ ਕੋਈ ਕਸੂਰ ਨਹੀਂ ਹੈਗਾ ਠੀਕ ਹੈ ਨਾ ਉਹਦਾ ਬਾਹਰ ਕਿਦਾਂ ਚੱਲਦਾ ਕਿਦਾਂ ਨਹੀਂ ਚੱਲਦਾ ਇਹ ਉਹਦਾ ਸਰਪ੍ਰਸਤ ਹੈ ਪਰ ਪਰਿਵਾਰ ਦਾ ਕੋਈ ਕਸੂਰ ਨਹੀਂ ਹੈਗਾ ਵਿਚਾਰੀ ਨਜਾਇਜ਼ ਮਾਰੀ ਗਈ ਤੂੰ ਤਾਂ ਕਿਸੇ ਦੀ ਮਾਂ ਮੁੰਡਿੰ ਮਾਂ ਤਾਂ ਨਹੀਂ ਮਾਰਨੀ ਗਾਦੀ ਮਾਰ ਮਾਰ ਜਨਮ ਲਈ ਕਿਉਂ ਮਾਂ ਤੇ ਕੋਈ ਜਨਮ ਦਿੱਤਾ ਸੀ ਉਹਨੂੰ ਇਹ ਥੋੜਾ ਪਤਾ ਸੀ ਉਹਨੇ ਕਰਮ ਕਿਦਾਂ ਦੇਖੇ ਸੀ ਠੀਕ ਹੈ ਇਹ ਆਪਣੇ ਤੋਂ ਤੇ ਇੱਕ ਵਧੀਆ ਇਨਸਾਨ ਸੀ ਬਹੁਤ ਚੰਗੀ ਇਨਸਾਨ ਸੀ ਹੁਣ ਸਮਾਜ ਦੇ ਇੰਕਮਰ ਬੜੇ ਪਿੰਡ ਦੇ ਸਰਪੰਚ ਵੀ ਰਹੇ ਆ ਹੁਣ ਵੀ ਸਰਪੰਚ ਨੇ ਪਰਵਾਹ ਨਹੀਂ ਆ ਦੂਸਰੀ ਉਹਨਾਂ ਦੀ ਸਸਤੀ ਆ ਸਾਡੇ ਦੋਨੇ ਸਸਤੇ ਇੱਕੋ ਘਰ ਚੀਏ ਉਠਦੇ ਨੇ ਸਸਤੇ ਹੁਣ ਨੀ ਸਰਪੰਚੀ ਨਾ ਕੋਰੀਏ ਤੇ ਜ਼ਿੰਮੇਵਾਰ ਤੌਰ ਤੇ ਕੰਮ ਦਾ ਕਰਦੇ ਆ ਕੋਈ ਕਿਸੇ ਨਾ ਧੱਕਾ ਚਾਹੀ ਨਹੀਂ ਤੇ ਆਏ ਨਹੀਂ ਕਹਿੰਦੇ ਜੋ ਚੱਲਦਾ ਹੈ ਬੜਾ ਵਧੀਆ ਪਰਿਵਾਰ ਹੈ ਸਮਾਜ ਸੇਵੀ ਪਰਿਵਾਰ ਹੈ ਅੰਝੇ ਹੀ ਇੱਕੋ ਤੇ ਇੱਕ ਤੇ ਆਈਦਾ ਲੱਗਦਾ ਹੈ ਨਾ ਕਿ ਕਿੰਦਾ ਵਧੀਆ ਵਿਚਰਦੀ ਜੇ ਕੋਈ ਉਹ ਜਿਹਾ ਤੀਜ ਹੋਵੇ ਤੇ ਫਿਰ ਕਿੰਨਾ ਲੋਕ ਪਿਆਰੇ ਨੇ ਤੇ ਉਹਦਾ ਵਿਚਰਨਾ ਜਾਂ ਤੁਹਾਨੂੰ ਦੱਸਣ ਕਿ ਬੜੀ ਵਧੀਆ ਲੋਕਾਂ ਨਾਲ ਬੰਨਦੀ ਹੈ ਇਹਨਾਂ ਦੀ ਕੋਈ ਚੱਕਰ ਨਹੀਂ ਗਲਤ ਨਹੀਂ ਪੁੱਛਦਾ ਚੰਗਾ ਹੀ 10 ਬਾਹੀ ਮਿਲਣ ਸਾਰੇ ਮਿਲਣ ਸਾਰੇ ਇਨਸਾਨ ਜਿਵੇਂ ਤੇ ਹਰ ਹਰ ਕਿਸੇ ਲੋਕ ਸੋਚ ਵਿੱਚ ਆਬਲ ਹੁੰਦੀ ਹੈ ਵਧੀਆ ਤਰੀਕੇ ਨਾਲ ਵੀ ਸਮਾਜ ਦੇ ਵਿੱਚ ਆਉਂਦਾ ਪਰ ਜੋ ਵੀ ਅਬਾਵਧ ਹੀ ਜਾਂਦਾ ਕਰਦਾ ਬਾਰ ਬਾਰ ਇਹ ਜੀ ਗਲਤ ਹੋ ਮਾਂ ਨੂੰ ਨਹੀਂ ਕਿਸੇ ਨੂੰ ਮੰਨਣਾ ਚਾਹੀਦਾ ਅਸੇ ਦੀ ਬੱਚਾ ਤੁਹ ਸਦਮਾ ਹੀ ਆਇਆ ਇੱਕ ਵੱਡਾ ਸਦਮਾ ਹੁੰਦਾ ਪਰ ਹਾਂ ਜੇ ਗੱਲ ਬੋਲਿਆ ਨਹੀਂ ਜਾਂਦਾ ਜਿਵੇਂ ਥਰੀਰ ਤਮਨ ਦੇ ਆ ਕੀ ਤੁਹਾਨੂੰ ਹੋਸੀ ਗੱਲ ਨਹੀਂ ਹੋਦੀ ਕੋਈ ਵਾਕਵਾਰਾ ਚਲੋ ਸਭ ਜਿੱਥਾ ਕੀ ਕੀ ਜਾਨੀ ਗੱਲ ਸ਼ਾਮ ਨੂੰ ਕੋਈ 9:00 ਬਜ ਕੇ 10 ਮਿੰਟ ਤੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਕਾਦੀਆਂ ਰੋਡ ਦੇ ਉੱਤੇ ਇੱਕ ਕੋਈ ਫਾਇਰਿੰਗ ਇਨਸੀਡੈਂਟ ਹੋਇਆ ਜਿਸ ਤੇ ਤੁਰੰਤ ਅਸੀਂ ਮੌਕੇ ਤੇ ਪਹੁੰਚੇ ਹਾਂ ਉੱਥੇ ਇੱਕ ਜੈਂਟਸ ਤੇ ਇੱਕ ਲੇਡੀ ਦੇ ਫਾਇਰਿੰਗ ਵਗੈਰਾ ਦੇ ਉਹਦੇ ਗੋਲੀਆਂ ਲੱਗੀਆਂ ਨਾ ਇਹਨਾਂ ਨੂੰ ਤੁਰੰਤ ਅਸੀਂ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ ਜਿੱਥੇ ਡਾਕਟਰ ਨੇ ਇੱਕ ਜਿਹੜਾ ਕਰਨਵੀਰ ਆ ਉਹਦਾ ਪਤਾ ਲੱਗਾ ਉਹਦਾ ਨਾਮ ਕਰਨਵੀਰ ਉਹਦੀ ਮੌਕੇ ਤੇ ਡੈਥ ਹੋ ਗਈ ਜਿਹੜੀ ਇੱਕ ਲੇਡੀ ਆ ਉਹਨੂੰ ਅੰਮ੍ਰਿਤਸਰ ਅਮਨਦੀਪ ਹਸਪੀਟਲ ਇਲਾਜ ਲਈ ਰੈਫਰ ਕਰਤਾ ਹੀ ਪਰ ਇਹ ਵੀ ਪਤਾ ਲੱਗਾ ਬਾਅਦ ਦੇ ਵਿੱਚ ਕਿ ਉਹ ਉਹਦੀ ਡੈਥ ਹੋ ਗਈਆਂ ਹੁਣ ਦੋਨਾਂ ਨੂੰ ਜਿਹੜੇ ਇਹਦੇ ਸਬੰਧ ਵਿੱਚ ਅਸੀਂ ਐਫ ਆਈ ਆਰ ਨੰਬਰ 185 ਤੇ 300 103 ਬੀ ਐਸ ਐਨ ਦੇ ਤਹਿਤ ਅਸੀਂ ਮਕਦਮਾ ਦਰਜ ਕੀਤਾ ਅਨਨੋਨ ਦੋ ਬੰਦਿਆਂ ਦੇ ਖਿਲਾਫ ਬਾਕੀ ਇਹ ਡੈੱਡ ਹੋਣਾ ਹੈ ਪੋਸਟਮਾਰਟਮ ਕਰਾ ਰਹੇ ਹਾਂ ਬਾਕੀ ਜੋ ਵੀ ਤਫਤੀਸ਼ ਕਿੰ ਤੱਕ ਹੋਤੀ ਤਫਤੀਸ਼ ਅਜੇ ਚੱਲ ਰਹੀ ਹੈ ਜਿਸ ਲਈ ਕੰਪਲੀਟ ਹੋਏਗਾ ਹੁੰਦਾ ਹੈ ਕੀ ਹੈ ਵੀ ਕੋਣਾ ਸਾਰੇ ਕਰਨਵੀਰ ਜਿਹੜਾ ਐ ਮੁੰਡਾ ਕਮਾਨ ਥਾਣੇ ਦੇ ਵਿੱਚ ਜਿਹੜਾ ਗੁਰਦਾਸਪੁਰ ਦਾ ਉੱਥੋਂ ਦਾ ਰਹਿਣ ਵਾਲਾ ਬਾਤੀ ਦੇ ਨਾਨਕੇ ਜਿਹੜੇ ਐ ਭਗਵਾਨਪੁਰਾ ਕਿਤੇ ਮਾੜੋ ਦਰਦ ਨਹੀਂ ਕੁਛ ਹੋਇਆ ਇਹਦੇ ਬਾਰੇ ਅੱਜ ਤੇ ਮੈਂ ਖੁਦ ਇੱਥੇ ਇਨਸੀਡੈਂਟ ਹੋਇਆ ਅੱਜ ਫਾਇਰਿੰਗ ਹੋਈ ਉੱਥੇ ਕਿਉਂ ਖੜੀ ਸੀ ਉਹ ਜੀ ਇਹਨਾਂ ਨੇ ਕਹਿ ਰਿਹਾ ਜਿਹੜਾ ਸਾਹਮਣਾ ਘਰ ਹੈ ਉਹ ਇਹਨਾਂ ਨੇ ਜਿਹੜੇ ਐ ਭਗਵਾਨਪੁਰਾ ਇਹਨਾਂ ਨੇ ਕੋਈ ਕਿਰਾਏ ਤੇ ਲਿਆ ਸੀ ਇੱਥੇ ਜਿੱਤ ਕਰਨਵੀਰ ਇੱਥੇ ਕੋ ਪਹਿਲਾ ਮਾਮਲਾ ਦੱਟੇਗਾ ਇਹਦੇ ਬਾਰੇ ਮੈਨੂੰ ਆ ਜੇ ਪਤਾ ਨਹੀਂ ਅੱਛਾ ਸਰ ਇਹਨਾਂ ਦਾ ਪੋਸਟਮਾਰਟਮ ਹਾਂ ਉਹ ਕਰ ਰਹੇ ਆਂ ਦੇਖੋ ਇਹ ਮਰਦਾ ਘਰ ਦੇ ਵਿੱਚ ਹੀ ਖੜ ਕੀ ਤਾਂ ਤਾਂ ਨਾਲ ਸੀ ਕਿ ਇਹ ਖਲਾਤਾ ਦੀ ਗੱਲ ਸੀ ਜੀ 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 ਆ ਰਿਹਾ ਸੀ ਕਿ ਸ਼ਾਇਦ ਪਰਿਵਾਰ ਵੱਲੋਂ ਕਹਿ ਗਿਆ ਕਿ ਕੱਲ ਨੂੰ ਪੋਸਟਮਾਰਟਮ ਨਹੀਂ ਕਰਵਾਉਣਾ ਚਾਹਦੇ ਅੱਜ ਜੀ ਇਸ ਬਾਰੇ ਇਮਤਿਹਾਨ ਹੋ ਤੇ ਅਸੀਂ ਤਾਂ ਕਾਗਜ਼ ਕੰਪਲੀਟ ਕਰਕੇ ਆਏ ਹਾਂ ਇੱਥੇ ਹੁਣ ਖੜੇ ਆ ਮੈਂ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ ਹੁਣ ਪੋਸਟਮਾਰਟਮ ਕਰਵਾਉਣਾ ਜੱਕੂ ਤੋਂ ਕੋਈ ਪ੍ਰੋਲ ਤੇ ਲਿਆਂਦਾ ਜਾ ਰਿਹਾ ਕੋਈ ਇਸ ਤਰ੍ਹਾਂ ਦੀ ਗੱਲ ਹੈ ਇਸ ਬਾਰੇ ਨਹੀਂ ਇਸ ਬਾਰੇ ਨਹੀਂ ਯਾਰ ਪ੍ਰੋਲ ਤੇ ਕਿਸਰਾ ਹੈ ਗਾ ਜੀ ਇਹ ਇਹ ਗੱਲ ਕੀਤੀ ਜਾਵੇ ਵਾਰਦਾਤ ਦੀ ਵਾਰਦਾਤ ਤੋਂ ਬਾਅਦ ਜਿਹੜੀ ਫਰਸਟ ਇਨਵੈਸਟੀਗੇਸ਼ਨ ਆ ਉਹਦੇ 'ਚ ਕੀ ਨਜ਼ਰ ਆਇਆ ਅਜੇ ਚੱਲ ਰਹੀ ਹੈ ਬਾਕੀ ਅਜੇ ਕੁਝ ਨਹੀਂ ਪਹਿਲਾਂ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਸੀਸੀਟੀਵੀ ਆਈ ਉਹਦੇ 'ਚ ਜਿਹੜਾ ਨਜ਼ਰ ਆ ਰਿਹਾ ਦੋ ਲੋਕ ਨਜ਼ਰ ਆ ਰਹੇ ਹਾਂ ਉਹ ਅਨਨੋਨ ਹੈ ਕੋਈ ਨਹੀਂ ਇੱਕ ਵਾਇਰਲ ਕੋਈ ਹੈ ਪੋਸਟ ਰਾਜ ਜਿਸ ਦੀ ਜ਼ਿੰਮੇਵਾਰੀ ਲਈ ਗਈ ਹੈ ਇਸ ਵਾਰਦਾਤ ਦੀ ਹਾਂ ਇਹ ਅੱਜ ਜ਼ਰੂਰ ਹੋਣ ਪਤਾ ਲੱਗਾ ਤੁਹਾਡੇ ਚੈਨਲ ਨਾਲ ਦੇ ਤੈ ਵੀ ਇਹਨਾਂ ਨੇ ਲਈ ਹੈ ਬਾਕੀ ਜੋ ਵੀ ਕਨਾਲ ਮੁਤਾਬਕ ਕਾਨੂੰਨ ਵਾਲ ਗੈਂਗ ਰਾਈਵਲਰੀ ਦੇ ਨਾਲ ਹੀ ਮਾਮਲਾ ਜੁੜਦਾ ਹੈ ਇਦੇ ਬਾਰੇ ਨਹੀਂ ਮੈਂ ਕੁਝ ਨਹੀਂ ਕਹਿ ਸਕਦਾ ਇਹ ਤਾਂ ਹੁਣ ਜੋ ਵੀਰਲੀ ਵਾਇਰਲ ਹੋਈ ਆ ਪੋਸਟ ਉਹਨੂੰ ਕੀ ਐਫਆਰ ਦੇ ਵਿੱਚ ਐਡ-ਆਨ ਕੀਤਾ ਗਿਆ ਜੀ ਇਹ ਮਾਮਲਾ ਨਹੀਂ ਅਜੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਕਿਉਂਕਿ ਅੱਜ ਜੋ ਐਫਆਰ ਤੇ ਰਾਤ ਹੋਈ ਆ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਚਾਹੀਏਗਾ ਆਪਾਂ ਤੁਹਾਨੂੰ ਬਾਅਦ ਦੱਸਾਂਗੇ ਜਦ ਲਈ ਇਨਵੈਸਟੀਗੇਸ਼ਨ ਕੰਪਲੀਟ ਹੋਏਗੀ ਧੰਨਵਾਦ